ਦੋਡਾ ਮੇਰਾ ਨਾਮ ਅਿੰਦਰਜੀਤ ਸਿੰਘ ਆ ਜੀ ਕਿੱਥੇ ਦੇ ਰਹਿਣ ਵਾਲੇ ਹੋ ਮੈਂ ਬੜਵਰਦਾ ਰਹਿਣ ਵਾਲਾ ਆ ਜੀ ਹਾਂਜੀ ਤੇ ਇਹਨਾਂ ਨਾਲ ਆਪਣੀ ਯਾਰੀ ਦੋਸਤੀ ਸੀ ਮਨ ਲਾ ਇੱਥੇ ਮੈਂ ਰਹਿੰਦਾ ਸੀ ਕੰਮ ਕਰਦਾ ਸੀ ਇਹਨਾਂ ਨਾਲ ਕਰਦਾ ਸੀ ਥੋੜੇ ਦਿਨ ਹੋਈ ਸੀ ਮੈਨੂੰ ਆਏ ਨੂੰ ਇੱਥੇ ਕਿਹਦੇ ਨਾਲ ਤੇ ਬਹਾਦਰ ਸਿੰਘ ਨਾਲ ਆ ਜੀ ਉਰਫ ਪੋਲਾ ਹਾਂ ਅੱਛਾ ਜੀ ਠੀਕ ਆ ਜੀ ਤੇ ਮੰਨ ਲਓ ਉਹਦੇ ਘਰ ਵਾਲੀ ਦੇ ਨਾਲ ਪਿਛੇ ਮੁੰਡੇ ਨਾਲ ਨਜਾਇਜ਼ ਸੰਬੰਧ ਸੀਗੇ ਠੀਕ ਆ ਮੈਂ ਵੀ ਸੁੱਤਾ ਪਿਆ ਸੀਗਾ ਤੇ ਰਾਤ ਨੂੰ ਉਹਨੂੰ ਬੁਲਾ ਕੇ ਉਹਦੇ ਸਿਰ ਤੇ ਭਾਰੀ ਚੀਜ਼ਾਂ ਬਾਹਰ ਕਰਵਾਏ ਨੇ ਤੁਸੀਂ ਕਿੱਥੇ ਸੀਗੇ ਉਦੋਂ ਮੈਂ ਵੀ ਅੰਦਰ ਹੀ ਸੁੱਤਾ ਪਿਆ ਸੀ ਜਦੋਂ ਮੈਨੂੰ ਪਤਾ ਲੱਗਿਆ ਜੀ ਕਿ ਮੈਂ ਬੰਦਾ ਪਛਾਣ ਲਿਆ ਜੀ ਮੇਰੇ ਨਾਲ ਬੱਕ ਵੀ ਹੋਈ ਵੀ ਐ ਵੀ ਮੈਂ ਸੁੱਕੀ ਆ ਵੀ ਤੂੰ ਚੁੱਪਾ ਕਰ ਦਿਆ ਠੀਕ ਆ ਤੇ ਮੈਂ ਹਾਰ ਕੇ ਮੈਂ ਕੰਧ ਟੱਪ ਕੇ ਜਾ ਕੇ ਮੈਂ ਗਵਾਂਡੀਆਂ ਨੂੰ ਬੁਲਾ ਕੇ ਲੈ ਕੇ ਆਇਆ ਨਹੀਂ ਜਦੋਂ ਬੰਦਾ ਤੁਸੀਂ ਰਾਤ ਇੱਥੇ ਪਏ ਸੀਗੇ ਹਾਂ ਜੀ ਮੈਂ ਉਰੀ ਪਿਆ ਸੀ ਆ ਜਿਹੜਾ ਬੰਦਾ ਭੋਲਾ ਉਹ ਵੀ ਇੱਥੇ ਪਿਆ ਸੀ ਹਾਂ ਜੀ ਉਹ ਆਪਦੇ ਰੂਮ 'ਚ ਪਿਆ ਸੀ ਮੈਂ ਲੌਬੀ 'ਚ ਪਿਆ ਸੀ ਅੱਛਾ ਕਿੰਨੇ ਬੰਦੇ ਅੰਦਰ ਸੀਗੇ ਰਾਤ ਰਾਤ ਜੀ ਅਸੀਂ ਮਤਲਬ ਪੰਜ ਜਾਨੇ ਸੀਗੇ ਇੱਕ ਭਾਈ ਭੋਲਾ ਤੇ ਕੋਈ ਘਰ ਵਾਲੀ ਤੇ ਕੋਈ ਕੁੜੀ ਇੱਕ ਮੈਂ ਤੇ ਤੇ ਮੇਰੀ ਘਰ ਵਾਲੀ ਪੰਜ ਲੋਕ ਸੀ ਅੱਛਾ ਪੰਜ ਸੀਗੇ ਹਾਂਜੀ ਤੁਸੀਂ ਅਲੱਗ ਰੂਮ ਚ ਪਏ ਸੀਗੇ ਨਾ ਮੈਂ ਅਸੀਂ ਬਾਹਰ ਲੌਬੀ ਚ ਪਏ ਸੀ ਜੀ ਉਹ ਰੂਮ ਚ ਪਏ ਸੀਗੇ ਅੱਛਾ ਰੂਮ ਚ ਪਏ ਹੋਇਆ ਕੀ ਫਿਰ ਹੋਇਆ ਕੀ ਜੀ ਮੈਨੂੰ ਤਾਂ ਅਜੀ ਹਿੰਦੀ ਗੱਲਾਂ ਅਸੀਂ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ ਠੀਕ ਆ ਕੋਈ ਕੋ ਪਤਾ ਨਹੀਂ ਲੱਗਿਆ ਤੇ ਦੂਜਾ ਮੈਂ ਲੌਬੀ ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਭਾਈ ਜਿੰਦੇ ਜਿੰਦੇ ਖੋਲੇ ਨੇ ਕੁਛ ਵੀ ਕੀਤਾ ਹੋਊਗਾ ਤੇ ਜਦੋਂ ਅੰਦਰ ਉਹਦੇ ਬਾਹਰ ਹੋਏ ਨੇ ਪੂਰੀ ਬਾਜ ਨਿਕਲੀ ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਦੇਖਿਆ ਕਿ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਉਹ ਮੁੰਡੇ ਨੂੰ ਪਛਾਣ ਲਿਆ ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਵੀ ਮੈਂ ਫਲਾਨਾ ਵੀ ਤੂੰ ਚੁੱਪ ਕਰ ਜਾ ਤੇ ਐਂ ਕਰਕੇ ਫਿਰ ਮੈਨੂੰ ਕਹਿੰਦੇ ਰੌਲਾ ਨਾ ਪਾ ਤੇ ਮੈਂ ਜਾ ਕੇ ਕੰਧ ਟੱਪ ਕੇ ਮਗਵਾਂਡੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ ਮਜੂਦਾ ਸਰਪੰਚ ਨੂੰ ਬੁਲਾਇਆ ਜੀ ਨੇ ਤੇ ਫਿਰ ਅਸੀਂ ਮਲੌਦ ਹਸਪੀਟਲ ਜੇ ਲੈ ਗਏ ਜਦੋਂ ਤੁਸੀਂ ਲੈ ਕੇ ਗਏ ਉਦੋਂ ਜਾਉਂਦਾ ਸੀ ਉਹ ਹਾਂਜੀ ਜਾਉਂਦਾ ਸੀਗਾ ਜੀ ਸਾਡੇ ਕੋਲ ਵੀਡੀਓ ਹੈ ਵੀ ਆ ਤੇ ਮੈਨੂੰ ਉਹ ਪੱਟੀਆਂ-ਪੁੱਟੀਆਂ ਵੀ ਹੋਈਆਂ ਨੇ ਹਸਪਤਾਲ 'ਚ ਜੀ ਤੇ ਉਹਨਾਂ ਨੇ ਕਿ ਸਕੂਸ ਵੀ ਕੱਟੇ ਨੇ ਉਥੋਂ ਰੈਫਰ ਕਰਕੇ ਤੋਰਿਆ ਜੀ ਉਦੋਂ ਜਾਉਂਦਾ ਸੀ ਜੋ ਰੈਫਰ ਕਰਕੇ ਤੋਰਿਆ ਤੇ ਗਾਹਾਂ ਲੁਧਿਆਣੇ ਜਾ ਕੇ ਵੀ ਰੈੱਥ ਹੋ ਗਈ ਪੁਰਾਣੀ ਜਗਤ ਦਾ ਤੋਹ ਹਾਂ ਜਿਹੜਾ ਬੰਦਾ ਮਾਰਿਆ ਉਹ ਕੌਣ ਸੀ ਮਾਰਨੇ ਵਾਲਾ ਜੀ ਤੁਸੀਂ ਦੇਖਿਆ ਜਿਹੜਾ ਉਹਦਾ ਨਾਂ ਜੀ ਸੁਖ ਸੁਖਪ੍ਰੀਤ ਸੁਖੀ ਸੀਗਾ ਜੀ ਹਾਂ ਉਹ ਕਿੱਥੇ ਦਾ ਬੰਦਾ ਢਲੇਰ ਪਿੰਡ ਦਾ ਜੀ ਉਹ ਕੀ ਕਰਦਾ ਸੀ ਇਹਦੇ ਨਾਲ ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ ਮੁਡੀ ਦਾ ਕੰਮ ਪਹਿਲਾਂ ਦੀ ਸਾਂਝ ਕਰੀ ਸੀ ਮੰਨ ਲਓ ਆਪਸ ਵਿੱਚ ਤਾਲ ਮੇਲ ਸੀ ਆਉਣ ਜਾਣ ਸੀ ਇਹਨਾਂ ਦਾ ਆਪ ਵਿੱਚ ਮੇਲ ਵਰਤਨ ਸੀਗਾ ਪਰ ਸਾਡੇ ਨਾਲ ਤਾਂ ਜਾਣ ਪਹਿਚਾਣਾ ਉਹ ਬਾਈ ਦੇ ਥਰੂ ਹੋਈ ਸੀਗੀ ਅਸੀਂ ਤਾਂ ਉਹਨੂੰ ਜਾਣ ਲਈ ਜਾਣ ਦੇਣੀ ਸੀਗੇ ਕਿ ਮੰਨ ਲਓ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਛਾਣ ਹੋ ਗਈ ਸੀ ਇਹਦੇ ਕਰਕੇ ਵੀ ਬਾਰੇ ਸਾਨੂੰ ਵੀ ਆ ਇਹ ਗੱਲਾਂ ਗੱਲਾਂ ਬਾਰੇ ਨਹੀਂ ਪਤਾ ਸੀ ਵੀ ਇਹ ਆ ਕੁਝ ਚੱਲ ਰਿਹਾ ਵੀ ਅੰਦਰ ਲਿਵਿੰਗ ਦੇ ਵਿੱਚ ਨੇ ਇਹ ਹਾਂ ਵੀ ਸਾਨੂੰ ਇਹ ਕੁਝ ਨਹੀਂ ਆ ਮਤਲਬ ਰਾਤ ਤੁਹਾਨੂੰ ਕਨਫਰਮ ਹੋ ਗਿਆ ਵੀ ਜਿਹੜਾ ਬੰਦਾ ਬੁਲਾਇਆ ਉਹਦੇ ਘਰ ਵਾਲੀ ਨੇ ਹੀ ਬੁਲਾਇਆ ਸੀ ਉਹ ਤਾਂ ਹਾਂ ਜੀ ਉਹਦਾ ਕਨਫਰਮ ਆ ਜੀ ਉਹ ਮੰਨ ਲਓ ਜੀ ਮੈਨੂੰ ਕਹਿੰਦੀ ਹੁਣ ਤੁਸੀਂ ਦੇਖ ਲਓ ਜੀ ਆਪ ਵੀ ਤੁਹਾਡੇ ਮੌਜੂਦਾ ਇਥੇ ਪੰਚ ਮੰਨ ਲਓ ਆਂਡ ਕਮਾਂਡ ਇਕੱਠੇ ਹੋ ਗਏ ਜੀ ਉਦੋਂ ਭੱਜ ਗਈ ਡਰਾਮਾ ਕਰਦੀ ਜੋ ਸਹੀ ਹੁੰਦੀ ਤਾਂ ਨਾ ਜਾਂਦੀ ਕਿਮਾਲ ਨਾ ਕੋਈ ਬੰਦਾ ਬੈਸੀ ਬਾਰ ਦਾਤ ਕਰਦਾ ਹੁਣ ਆਪਾਂ ਆਪਣਾ ਪਰਿਵਾਰ ਥੋੜੀ ਛੱਡ ਕੇ ਜਾਵਾਂਗੇ ਜੀ ਹੂੰ ਤੇ ਤਾਂ ਕਰਕੇ ਮੈਨੂੰ ਵੀ ਕਹਿੰਦੀ ਤੂੰ ਚੁੱਪ ਕਰ ਜਾ ਹਾਂ ਠੀਕ ਆ ਜੀ ਆਪਾਂ ਨਹੀਂ ਚੁੱਪ ਨਾ ਕੀ ਉਹਦਾ ਜਨਾਨੀ ਦਾ ਉਹਦਾ ਨਾਮ ਜਸਵੀਰ ਕੌਰ ਆ ਜੀ ਠੀਕ ਹੈ ਤੇ ਬੱਚੇ ਕਿੰਨੇ ਨੇ ਇਹਨਾਂ ਦੇ ਬੱਚੇ 1 ਆ ਜੀ ਕੀ ਬੱਚਾ ਕੁੜੀ ਆ ਜੀ ਆਹ ਜੀ 8 ਸਾਲ ਦੀ ਸਰ ਪਿੰਡ ਸੋਈਆਂ ਦੇ ਵਿੱਚ ਅੱਜ ਇੱਕ ਮਰਡਰ ਹੋਇਆ ਹੈ ਇਹ ਕੌਣ ਆ ਵਿਅਕਤੀ ਕਿਸ ਕੀ ਕਰਨੇ ਜੀ ਇਹ ਜੀ ਮ੍ਰਿਤਕ ਜਿਹੜਾ ਬਹਾਦਰ ਸਿੰਘ ਐਲੀਸ ਭੋਲਾ ਸਾਨੂੰ ਗਰਮੇਲ ਸਿੰਘ ਇਹਦੀ ਉਮਰ 40 ਸਾਲ ਆ ਇਹ ਸੋਈਆਂ ਰਹਿੰਦਾ ਥਾਣਾ ਬਰੋ ਦੇ ਵਿੱਚ ਜਦੋਂ ਸਾਨੂੰ ਇਤਲਾਹ ਮਿਲੀ ਤਾਂ ਐਸਐਚਓ ਮੈਂ ਮੌਕੇ ਤੇ ਪਹੁੰਚੇ ਇਹਦੀ ਸਿਰ ਦੇ ਉੱਤੇ ਰੋਡ ਰੋਡ ਮਾਰੀ ਹੋਈ ਸੀ ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਇਹਦੀ ਵਾਈਫ ਹੈ ਜਸਵੀਰ ਕੌਰ ਉਹ ਤੇ ਇੱਕ ਇਹਦੀ ਬੇਟੀ ਹੈ 7 ਸਾਲ ਦੀ ਵਾਈਫ ਹੈ ਜਿਹੜੀ ਉਹਦੀ ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ ਸਾਨੂੰ ਜੀ ਗਏ ਸੀ ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ ਮਤਲਬ ਇਹਦੇ ਨਾਲ ਫੇਰ ਹੋ ਗਿਆ ਤੇ ਇਹਨੂੰ ਪਤਾ ਲੱਗ ਗਿਆ ਇਹਨਾਂ ਨੇ ਫਿਰ ਉਸ ਸੀ ਦਾ ਇਹਦਾ ਰੋ ਸੇਰੇ ਲੋਏ ਦੀ ਰਾਣ ਨਾਲ ਇਹਦੇ ਚਿਰਤੇ ਮਾਰ ਕੇ ਇਹਦਾ ਮਰਡਰ ਕਰਤਾ ਕਿ ਦੋहे ਉਥੋਂ ਸਕਿਪ ਹੋ ਗਏ ਪ੍ਰੇਮ ਹਨ ਜੇ ਆਪਾਂ ਕਹਿ ਦਈਏ ਮਤਲਬ ਕਿ ਮਰਡਰ ਦਾ ਕਾਰਨ ਪ੍ਰੇਮ ਸੰਬੰਧ ਕਿਹਾ ਪ੍ਰੇਮ ਸੰਬੰਧ ਠੀਕ ਇਹਨਾਂ ਵਿੱਚ ਗ੍ਰਿਫਤਾਰੀ ਕਿੰਨੇ ਵਿਅਕਤੀਆਂ ਦੀ ਹੋਈ ਹੈ ਇਹ ਦੋਨੋਂ ਸਕਿਪਾਂ ਹੀ ਭਜਿਓਏ ਨੇ ਅੱਛਾ ਜੀ ਬਾਈ ਨੇ ਇਹ ਮਕਦਮਾ ਦਰਜ ਕਰ ਦਿੱਤਾ ਹੈ ਠੀਕ ਹੈ ਸੀਨੀਅਰ ਅਫਸਰ ਦੇ ਨੋਟਿਸ ਲਿਆ ਦਿੱਤਾ ਗਿਆ ਐਫਐਐਸਐਲ ਟੀਮਾਂ ਬਣਾਤੀਆਂ ਸਾਰਾ ਇਹਨੂੰ ਜਲਦੀ ਰੌਣਕ ਕਰਾਂਗੇ ਸਰ ਜਿਹੜਾ ਮਿਰਤੇ ਦਾ ਇਹ ਕੰਮ ਕੀ ਕਰਦਾ ਸੀ ਬੇਸਿਕਲੀ ਇਹ ਮਿੱਟੀ ਦਾ ਕਮਰਦੀ ਟਾਇਲਟ ਟੋਇਲਟ ਵਿੱਚ ਰੱਖਿਆ ਜੀ ਅੱਛਾ ਜਿਹੜਾ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ ਉਹ ਵੀ ਇਹਦੇ ਨਾਲ ਕੰਮ ਕਰਦਾ ਸੀਗਾ ਪਹਿਲਾਂ ਥਿਓ ਦਾ ਘਰ ਆਣਾ ਜਾਣਾ ਸੀਗਾ